ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਰਾੜ ਸਿੰਘਾਂ ਦੇ ਨਾਲ ਉਜਾੜ ਬੀਆਬਾਨਾਂ ਦੇ ਵਿੱਚੋਂ ਲੰਘਦੇ ਪਿੰਡ ਫੱਤੇ ਸੰਮੂ ਪਹੁੰਚੇ ਤੇ ਉੱਥੇ ਡੇਰਾ ਕੀਤਾ। ਫੱਤਾ ਤੇ ਸੰਮੂ ਨਾਂ ਦੇ ਡੋਗਰਾਂ ਨੇ, ਜਿਨ੍ਹਾਂ ਨੇ ਇਹ ਪਿੰਡ ਵਸਾਇਆ ਹੋਇਆ ਸੀ, ਗੁਰੂ ਜੀ ਦੀ ਬੜੇ ਪ੍ਰੇਮ ਭਾਵਨਾ ਦੇ ਨਾਲ ਸੇਵਾ ਕੀਤੀ ਅਤੇ ਵਿਦਾਇਗੀ ਦੇ ਸਮੇਂ ਇੱਕ ਲੁੰਗੀ ਤੇ ਖੇਸ ਭੇਟਾ ਕੀਤਾ। ਇਹ ਚੀਜ਼ਾਂ ਉੱਥੋਂ ਦੀ ਸੌਗਾਤ ਮੰਨੀਆਂ ਜਾਂਦੀਆਂ ਸਨ। ਗੁਰੂ ਜੀ ਦੀ ਉਹਨਾਂ ਦੀ ਸ਼ਰਧਾ ਤੇ ਬੜੇ ਪ੍ਰਸੰਨ ਹੋਏ। ਆਪ ਜੀਆਂ ਨੇ ਲੁੰਗੀ ਕਮਰ ਦੁਆਲੇ ਬੰਨ੍ਹ ਲਈ ਅਤੇ ਖੇਸ ਮੋਢੇ ਤੇ ਲੈ ਲਿਆ। ਕੋਲੋਂ ਭਾਈ ਮਾਨ ਸਿੰਘ ਜੀ ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ ਸਤਿਗੁਰੂ ਪਾਤਸ਼ਾਹ, ਆਪ ਜੀ ਤੇੜ ਲੁੰਗੀ ਲਪੇਟ ਕੇ ਤਨਖਾਹੀਏ ਬਣ ਗਏ ਹੋ। ਸਾਹਿਬ ਹੱਸ ਕੇ ਬੋਲੇ, ਹੁਣ ਸਾਡਾ ਖਾਲਸਾ ਤਕੜਾ ਸੁਚੇਤ ਹੋ ਗਿਆ ਹੈ ਭਾਈ। ਅਸੀਂ ਇਹਨਾਂ ਲੋਕਾਂ ਦੀ ਸ਼ਰਧਾ ਤੇ ਪ੍ਰੇਮ ਵੇਖ ਕੇ ਇਹ ਵੇਸ ਧਾਰਨ ਕੀਤਾ ਹੈ। ਰਾਤ ਹੋਈ ਤਾਂ ਸਤਿਗੁਰਾਂ ਨੇ ਪਿੰਡ ਦੇ ਹਰੀਕੇ ਜੱਟਾਂ ਨੂੰ ਕਿਹਾ ਕਿ ਅੱਜ ਰਾਤ ਤੁਸੀਂ ਸ਼ਸਤਰ ਲੈ ਕੇ ਸਾਡੇ ਦੁਆਲੇ ਪਹਿਰਾ ਦੇਣਾ ਹੈ ਭਾਈ, ਕਿਉਂਕਿ ਸਾਡੇ ਬਰਾੜ ਥੱਕੇ ਹੋਣ ਕਰਕੇ ਸੌਂ ਜਾਂਦੇ ਨੇ। ਜੱਟਾਂ ਨੇ ਆਪਣੇ ਨੌਕਰ ਡੋਗਰਾਂ ਨੂੰ ਪਹਿਰਾ ਦੇਣ ਲਈ ਭੇਜ ਦਿੱਤਾ। ਉਹ ਸਾਰੀ ਰਾਤ ਬੜੀ ਸਾਵਧਾਨੀ ਦੇ ਨਾਲ ਪਹਿਰਾ ਦਿੰਦੇ ਰਹੇ। ਸਤਿਗੁਰਾਂ ਨੇ ਰਾਤ ਨੂੰ ਕਈ ਵਾਰ ਆਵਾਜ਼ਾਂ ਦੇ ਕੇ ਮਾਲੂਮ ਕੀਤਾ ਕਿ ਉਹ ਚੌਕਸੀ ਨਾਲ ਖੜ੍ਹੇ ਨੇ। ਸਵੇਰੇ ਸਾਹਿਬਾਂ ਨੇ ਪ੍ਰਸੰਨ ਹੋ ਕੇ ਬਚਨ ਕੀਤਾ ਕਿ ਤੁਸੀਂ ਇਸ ਇਲਾਕੇ ਦੇ ਚੌਧਰੀ ਬਣੋਗੇ। ਇਸ ਵਰ ਅਨੁਸਾਰ ਡੋਗਰ ਸਤਲੁਜ ਦੇ ਕੰਢੇ ਦੇ ਇਲਾਕੇ ਦੇ ਚੌਧਰੀ ਬਣ ਗਏ। ਇੱਥੋਂ ਚੱਲ ਕੇ ਰਸਤੇ ਦੀਆਂ ਸੰਗਤਾਂ ਨੂੰ ਨਿਹਾਲ ਕਰਦੇ ਸਤਿਗੁਰੂ ਜੀ ਮਹਾਰਾਜ ਸ਼ਤਿਆਣੇ ਆ ਠਹਿਰੇ। ਇੱਥੋਂ ਦੀ ਸੰਗਤ ਨੇ ਬੜੀ ਆਓ ਭਗਤ ਕੀਤੀ। ਅਗਲੇ ਦਿਨ ਸਤਿਗੁਰੂ ਜੀ ਉੱਥੋਂ ਚੱਲਣ ਲਈ ਤਿਆਰ ਹੋਏ ਤਾਂ ਬਰਾੜ ਆਪਸ ਵਿੱਚ ਗੋਂਦ ਗੁੰਦ ਕੇ ਆਪ ਜੀ ਦੇ ਕੋਲ ਆਏ ਤੇ ਘੋੜੇ ਦੀ ਵਾਗ ਫੜ ਕੇ ਕਹਿਣ ਲੱਗੇ ਕਿ ਸਾਨੂੰ ਸਾਡੀਆਂ ਪਹਿਲਾਂ ਦੀਆਂ ਤਨਖਾਹਾਂ ਦੇ ਦਿਓ, ਫੇਰ ਅੱਗੇ ਚੱਲੋ।
ਤੁਸੀਂ ਸਾਨੂੰ ਕਈ ਦਿਨਾਂ ਤੋਂ ਟਾਲਦੇ ਆਉਂਦੇ ਹੋ ਤੇ ਅਗਾਂਹ ਤੋਂ ਅਗਾਂਹ ਲਈ ਜਾ ਰਹੇ ਹੋ। ਸਾਡੇ ਪਿੱਛੇ ਟੱਬਰ ਭੁੱਖੇ ਬੈਠੇ ਨੇ, ਉਹ ਕਿੱਥੋਂ ਖਾਣ? ਬਰਾੜਾਂ ਦੀ ਗੱਲ ਸੁਣ ਕੇ ਭਾਈ ਦਾਨ ਸਿੰਘ ਨੇ ਉਹਨਾਂ ਨੂੰ ਸਮਝਾਇਆ ਕਿ ਤੁਸੀਂ ਤਸੱਲੀ ਰੱਖੋ, ਸਤਿਗੁਰੂ ਜੀ ਤੁਹਾਡੀਆਂ ਸਾਰਿਆਂ ਦੀਆਂ ਤਨਖਾਹਾਂ ਭਾਈ ਦੇਣਗੇ, ਤੁਹਾਡੀਆਂ ਤਨਖਾਹਾਂ ਰੱਖਣ ਨਹੀਂ ਲੱਗੇ। ਸੰਗਤਾਂ ਵੱਲੋਂ ਕਾਰ ਭੇਟਾ ਦੀ ਮਾਇਆ ਆ ਲੈਣ ਦਿਓ, ਉਸੇ ਵੇਲੇ ਤੁਹਾਡੇ ਪੈਸੇ ਤੁਹਾਨੂੰ ਮਿਲ ਜਾਣਗੇ। ਪਰ ਬਰਾੜ ਅੜ ਖਲੋਤੇ ਕਿ ਅਸੀਂ ਹੁਣੇ ਹੀ ਪੈਸੇ ਲੈਣੇ ਨੇ, ਤਾਂ ਹੀ ਅੱਗੇ ਜਾਣ ਦੇਵਾਂਗੇ। ਉਹ ਕਹਿਣ ਲੱਗੇ ਕਿ ਸਾਡੇ ਬਾਲ ਬੱਚੇ ਭੁੱਖੇ ਮਰ ਰਹੇ ਨੇ, ਅਸੀਂ ਤਨਖਾਹਾਂ ਭੇਜਦੇ ਹਾਂ ਤਾਂ ਉਹਨਾਂ ਦਾ ਰੋਟੀ ਪਾਣੀ ਚੱਲਦਾ ਹੈ, ਸਾਡੇ ਪੈਸੇ ਦੇ ਦਿਓ, ਅਸੀਂ ਵਾਪਸ ਘਰਾਂ ਨੂੰ ਜਾਣਾ ਹੈ, ਸਾਨੂੰ ਇਹ ਨੌਕਰੀ ਪ੍ਰਵਾਨ ਨਹੀਂ। ਬਰਾੜਾਂ ਦੀ ਗੱਲ ਸੁਣ ਕੇ ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ, ਤੁਸੀਂ ਸਿੱਖੀ ਰੱਖਣੀ ਹੈ ਜਾਂ ਤਨਖਾਹਾਂ ਲੈਣੀਆਂ ਨੇ? ਦੋਹਾਂ ਵਿੱਚੋਂ ਇੱਕ ਚੀਜ਼ ਚੁਣ ਲਵੋ। ਬਰਾੜ ਆਪਸ ਵਿੱਚ ਸਲਾਹ ਕਰਕੇ ਬੋਲੇ, ਸਤਿਗੁਰੂ ਜੀਓ, ਸਿੱਖ ਤਾਂ ਅਸੀਂ ਅੱਗੇ ਹੀ ਹਾਂ, ਸੋ ਸਿੱਖੀ ਤਾਂ ਸਾਡੇ ਪਾਸ ਹੈ ਹੀ, ਸਾਨੂੰ ਧਨ ਦੇ ਦਿਓ ਤੇ ਸਾਡਾ ਲੇਖਾ ਸੰਪੂਰਨ ਕਰੋ। ਤਦ ਸਤਿਗੁਰੂ ਜੀ ਮਹਾਰਾਜ ਨੇ ਕਿਹਾ, ਠੀਕ ਹੈ ਭਾਈ, ਤੁਹਾਨੂੰ ਅੱਜ ਤਨਖਾਹਾਂ ਮਿਲ ਜਾਣਗੀਆਂ। ਸਤਿਗੁਰਾਂ ਨੇ ਉੱਥੇ ਹੀ ਬ੍ਰਹਮੀ ਸ਼ਾਹ ਫਕੀਰ ਪਾਸ ਡੇਰਾ ਲਾ ਲਿਆ। ਕੁਝ ਦੇਰ ਬਾਅਦ ਪਿੱਛੋਂ ਸੰਗਤਾਂ ਦੀ ਵਹੀਰ ਆ ਪਹੁੰਚੀ। ਉਹਨਾਂ ਨਾਲ ਇੱਕ ਸਿੱਖ ਘੋੜੇ ਤੇ ਰੁਪਇਆਂ ਦੀ ਛੱਟ ਲੱਦ ਕੇ ਲਿਆਇਆ ਅਤੇ ਉਸਨੇ ਉਹ ਧਨ ਸਤਿਗੁਰੂ ਜੀ ਮਹਾਰਾਜ ਜੀਆਂ ਦੇ ਚਰਨਾਂ ਤੇ ਭੇਟ ਕੀਤਾ। ਸਤਿਗੁਰਾਂ ਨੇ ਛੱਟ ਖੋਲ੍ਹ ਕੇ ਬਰਾੜਾਂ ਨੂੰ ਕਿਹਾ ਕਿ ਆਪਣੀਆਂ ਤਨਖਾਹਾਂ ਦਾ ਲੇਖਾ ਕਰਕੇ ਪੈਸੇ ਲੈ ਲਵੋ ਭਾਈ। ਬਰਾੜਾਂ ਵਿੱਚ ਪੰਜ ਸੌ ਘੋੜਸਵਾਰ ਅਤੇ ਨੌ ਸੌ ਪੈਦਲ ਸੈਨਿਕ ਸਨ। ਉਹਨਾਂ ਸਭਨਾਂ ਨੂੰ ਨਿਯਤ ਦਰ ਤੇ ਤਨਖਾਹ ਦੇ ਦਿੱਤੀ ਗਈ। ਜਦੋਂ ਬਰਾੜ ਤਨਖਾਹਾਂ ਲੈ ਗਏ ਤਾਂ ਸਤਿਗੁਰਾਂ ਨੇ ਭਾਈ ਦਾਨ ਸਿੰਘ ਨੂੰ ਕਿਹਾ, ਭਾਈ ਦਾਨ ਸਿੰਘ, ਤੇਰੇ ਸਾਥੀ ਤਾਂ ਸਾਰੇ ਤਨਖਾਹਾਂ ਲੈ ਗਏ ਹਨ, ਪਰ ਤੂੰ ਵੀ ਆਪਣਾ ਲੇਖਾ ਕਰ ਲੈ ਭਾਈ। ਭਾਈ ਦਾਨ ਸਿੰਘ ਹੱਥ ਜੋੜ ਕੇ ਬੋਲਿਆ, ਸੱਚੇ ਪਾਤਸ਼ਾਹ ਜੀਓ, ਮੈਨੂੰ ਇਹਨਾਂ ਹੋਛੇ ਬੰਦਿਆਂ ਦੇ ਨਾਲ ਨਾ ਮੇਲੋ। ਮੇਰੇ ਪਾਸ ਆਪ ਜੀਆਂ ਦਾ ਬਖਸ਼ਿਆ ਹੋਇਆ ਸਭ ਕੁਝ ਹੈ ਪਾਤਸ਼ਾਹ, ਮੈਨੂੰ ਬਸ ਆਪ ਜੀ ਦੀ ਸਿੱਖੀ ਚਾਹੀਦੀ ਹੈ।
ਆਪ ਆਪਣਾ ਸੇਵਕ ਜਾਣ ਕੇ ਮੈਨੂੰ ਇਹ ਸਿੱਖੀ ਦੀ ਦਾਤ ਬਖਸ਼ਿਸ਼ ਕਰੋ। ਸਾਹਿਬ ਜੀ, ਭਾਈ ਦਾਨ ਸਿੰਘ ਦਾ ਸਿਦਕ ਵੇਖ ਕੇ ਸਤਿਗੁਰੂ ਮਹਾਰਾਜ ਬੜੇ ਪ੍ਰਸੰਨ ਹੋਏ ਤੇ ਸਤਿਗੁਰੂ ਪਾਤਸ਼ਾਹ ਨੇ ਫਰਮਾਇਆ, ਭਾਈ ਦਾਨ ਸਿੰਘ, ਤੂੰ ਸਿੱਖੀ ਦਾ ਬੀਜ ਰੱਖ ਲਿਆ ਹੈ ਭਾਈ। ਇਸ ਬੀਜ ਨਾਲ ਸਿੱਖੀ ਸਾਰੇ ਰਾਜ ਵਿੱਚ ਵੱਧਦੀ ਰਹੇਗੀ। ਤੂੰ ਇਸ ਜੰਗਲ ਦੇਸ਼ ਦਾ ਬੜਾ ਉਪਕਾਰ ਕੀਤਾ ਹੈ ਜੋ ਇੱਥੇ ਸਿੱਖੀ ਦਾ ਬੀਜ ਰੱਖ ਲਿਆ ਹੈ ਭਾਈ। ਜਿਸ ਪ੍ਰਕਾਰ ਭਾਈ ਮਹਾਂ ਸਿੰਘ ਨੇ ਮਾਝੇ ਦੀ ਵਡਿਆਈ ਰੱਖੀ, ਉਸੇ ਤਰ੍ਹਾਂ ਤੂੰ ਅੱਜ ਮਾਲਵੇ ਦੀ ਵਡਿਆਈ ਰੱਖ ਲਈ ਹੈ। ਹੁਣ ਤੂੰ ਅੰਮ੍ਰਿਤ ਛਕ ਲੈ ਤੇ ਪੂਰਨ ਸਿੰਘ ਸਜ ਜਾ। ਭਾਈ ਦਾਨ ਸਿੰਘ ਨੂੰ ਸਤਿਗੁਰੂ ਮਹਾਰਾਜ ਜੀ ਬਚਨ ਕਰ ਰਹੇ ਨੇ। ਉਧਰ ਬਰਾੜ ਤਨਖਾਹਾਂ ਲੈ ਕੇ ਆਪਣੇ ਡੇਰੇ ਪੁੱਜੇ ਤਾਂ ਉਹਨਾਂ ਅੰਦਰ ਹੋਰ ਲੋਭ ਜਾਗ ਪਿਆ। ਉਹਨਾਂ ਨੇ ਸਲਾਹ ਕੀਤੀ ਕਿ ਸਤਿਗੁਰੂ ਜੀ ਮਹਾਰਾਜ ਦੇ ਕੋਲ ਅਜੇ ਬਹੁਤ ਸਾਰਾ ਧਨ ਬਾਕੀ ਹੈ, ਉਹ ਵੀ ਕਿਸੇ ਬਹਾਨੇ ਉਹਨਾਂ ਪਾਸੋਂ ਮਾਠਣਾ ਚਾਹੀਦਾ ਹੈ। ਇਹ ਸਲਾਹ ਬਣਾ ਕੇ ਸਾਰੇ ਰਲ ਕੇ ਸਤਿਗੁਰਾਂ ਪਾਸ ਪੁੱਜੇ ਤੇ ਕਹਿਣ ਲੱਗੇ, ਪਾਤਸ਼ਾਹ, ਜਦੋਂ ਅਸੀਂ ਆਪ ਜੀਆਂ ਦੇ ਪਾਸ ਨੌਕਰੀ ਕਰਨ ਆਏ ਸਾਂ ਤਾਂ ਹਰ ਘਰ ਦਾ ਇੱਕ ਜੀਅ ਨੌਕਰੀ ਵਿੱਚ ਆਇਆ ਸੀ ਤੇ ਇੱਕ ਜੀਅ ਘਰ ਦਾ ਕੰਮ ਸੰਭਾਲਣ ਲਈ ਪਿੱਛੇ ਛੱਡਿਆ ਹੋਇਆ ਸੀ। ਇਸ ਕਰਕੇ ਸਾਨੂੰ ਦੋਹਰੀਆਂ ਤਨਖਾਹਾਂ ਦਿਓ ਤਾਂ ਜੋ ਅਸੀਂ ਉਹਨਾਂ ਬੰਦਿਆਂ ਨੂੰ ਵੰਡ ਸਕੀਏ ਜਿਨ੍ਹਾਂ ਨੂੰ ਅਸੀਂ ਆਪਣੀ ਜਗ੍ਹਾ ਤੇ ਪਿੱਛੇ ਛੱਡ ਕੇ ਆਏ ਸਾਂ। ਨਹੀਂ ਤਾਂ ਉਹ ਸਾਡੀਆਂ ਤਨਖਾਹਾਂ ਵਿੱਚੋਂ ਅੱਧ ਵੰਡ ਲੈਣਗੇ, ਫਿਰ ਸਾਡੇ ਪੱਲੇ ਕੀ ਰਹਿ ਜਾਏਗਾ? ਅਸੀਂ ਆਪਣੇ ਟੱਬਰਾਂ ਨੂੰ ਕੀ ਦਿਆਂਗੇ? ਜੇ ਤੁਸੀਂ ਸਾਨੂੰ ਦੂਣੀਆਂ ਤਨਖਾਹਾਂ ਦਿਓਗੇ ਤਾਂ ਹੀ ਗੁਜ਼ਾਰਾ ਹੋਣਾ ਹੈ। ਬਰਾੜਾਂ ਦੀ ਗੱਲ ਸੁਣ ਕੇ ਸਤਿਗੁਰੂ ਜੀ ਮਹਾਰਾਜ ਦਿਆਲ ਹੋਏ ਤੇ ਉਹਨਾਂ ਨੂੰ ਦੋਹਰੀ ਵਾਰ ਫਿਰ ਤਨਖਾਹਾਂ ਵੰਡ ਦਿੱਤੀਆਂ। ਇਸ ਤੋਂ ਬਾਅਦ ਜੋ ਧਨ ਬਚ ਗਿਆ, ਉਹ ਆਪ ਜੀਆਂ ਨੇ ਇੱਕ ਜਗ੍ਹਾ ਧਰਤੀ ਵਿੱਚ ਟੋਆ ਪੁਟਵਾ ਕੇ ਉਸ ਵਿੱਚ ਦਬਵਾ ਦਿੱਤਾ ਤੇ ਫਰਮਾਇਆ, ਇਹ ਸਾਡਾ ਗੁਪਤਸਰ ਹੈ, ਜਿਹੜਾ ਇੱਥੇ ਸ਼ਰਧਾ ਨਾਲ ਆਵੇਗਾ ਉਸ ਨੂੰ ਮਨ ਚਾਹਿਆ ਧਨ ਪ੍ਰਾਪਤ ਹੋਵੇਗਾ। ਸਤਿਗੁਰੂ ਮਹਾਰਾਜ ਉਸ ਧਰਤੀ ਨੂੰ ਵੀ ਵਰ ਦੇ ਕੇ ਸਤਿਗੁਰੂ ਮਹਾਰਾਜ ਜੀਆਂ ਨੇ ਅੱਗੇ ਚਾਲੇ ਪਾਏ।